ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੂੰ ਲਾਲਨ ਸਿਉ ਪ੍ਰੀਤ ਬਨੀ, ਤੋਰੀ ਨਾ ਤੂਟੈ ਛੋਰੀ ਨਾ ਛੂਟੈ। ਐਸੀ ਮਾਧੋ ਖਿੰਚ ਤਨੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪੰਜਵਾਂ। ਅਨਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮਹਿ ਖਾਹੇ ਮਿਠਾਈ। ਅਨਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮਹਿ ਖਾਹੇ ਮਿਠਾਈ। ਸੋਚਤ ਸਾਚਤ ਰੈਨ ਬਿਹਾਨੀ, ਅਨਿਕ ਰੰਗ ਮਾਇਆ ਕੇ ਚਿਤਵਤ। ਕਬਹੂ ਨਾ ਸਿਮਰੈ ਸਾਰੰਗ ਪਾਨੀ। ਰਹਾਉ। ਦਰੁਮ ਕੀ ਛਾਇਆ ਨਿਹਚਲ ਗ੍ਰਿਹ ਬਾਂਧਿਆ, ਕਾਲ ਕੈ ਫਾਂਸ ਸਕਤ ਸਰ ਸਾਂਧਿਆ। ਬਾਲੂ ਕਿਨਾਰਾ ਤਰੰਗ ਮੁਖ ਆਇਆ, ਸੋ ਥਾਨ ਮੂੜ ਨਿਹਚਲ ਕਰ ਪਾਇਆ। ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੈ ਹਰ ਗੁਣ ਗਾਏ। ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੈ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਿਆਰੇ ਸਤਿਕਾਰੇ ਗੁਰੂ ਸਵਾਰੇ ਖਾਲਸਾ ਜੀਓ, ਆਪ ਜੀ ਮਾਈ ਭਾਈ ਗੁਰੂ ਚਰਨਾਂ ਵਿੱਚ ਬੈਠ ਕੇ ਸਤਸੰਗ ਦੀਆਂ ਅਨਮੋਲ ਘੜੀਆਂ ਦਾ ਲਾਭ ਉਠਾ ਰਹੇ ਹੋ। ਗੁਰਬਾਣੀ ਦਾ ਰਸ ਭਿੰਨਾ ਕੀਰਤਨ ਗੁਰੂ ਘਰ ਦੇ ਬਹੁਤ ਹੀ ਸਤਿਕਾਰਯੋਗ ਕੀਰਤਨੀਏ ਭਾਈ ਸੁਰਜੀਤ ਸਿੰਘ ਜੀ ਦੀ ਰਸਨਾ ਤੋਂ ਆਪ ਜੀ ਨੇ ਸਰਵਣ ਕੀਤਾ। ਆਓ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੀ ਵਿਚਾਰ ਨਾਲ ਆਪਣੇ ਮਨ ਚਿੱਤ ਨੂੰ ਜੋੜੀਏ। ਗੁਰੂ ਗ੍ਰੰਥ ਸਾਹਿਬ ਜੀ ਦੇ 390 ਅੰਗ ਦੇ ਉੱਤੇ ਅੱਜ ਦੀ ਸਾਡੀ ਇਸ ਸ਼ਬਦ ਦੀ ਵਿਚਾਰ ਹੋਣੀ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਉਹਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਇਸ ਸ਼ਬਦ ਵਿੱਚ ਸੋਝੀ ਬਖਸ਼ ਰਹੇ ਨੇ। ਅਨ ਦਿਨ ਮੂਸਾ ਲਾਜ ਟੁਕਾਈ, ਕਹਿੰਦੇ ਜ਼ਿੰਦਗੀ ਰੂਪੀ ਰੱਸੀ ਨੂੰ ਰੋਜ਼ ਜਮ ਰੂਪੀ ਚੂਹਾ ਕੱਟੀ ਜਾਂਦਾ। ਇਉਂ ਸਮਝ ਲਓ ਕਿਸੇ ਬੰਦੇ ਨੂੰ ਰੱਸੀ ਨਾਲ ਬੰਨ੍ਹ ਕੇ, ਉਹਦਾ ਲੱਕ ਰੱਸੀ ਨਾਲ ਬੰਨ੍ਹ ਦਿੱਤਾ, ਖੂਹ ਦੇ ਵਿੱਚ ਲਮਕਾ ਦਿੱਤਾ ਹੋਵੇ, ਉਹਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਵੀ ਰੱਸੀ ਨੂੰ ਫੜ ਕੇ ਉੱਤੇ ਚੜ੍ਹ ਜਾਵੇ ਤੇ ਖੂਹ ਚੋਂ ਨਿਕਲ ਜਾਵੇ, ਫਿਰ ਤੇ ਬਚ ਸਕਦਾ। ਪਰ ਹੋ ਇਹ ਰਿਹਾ, ਉਹ ਬੰਦਾ ਖੂਹ ਚੋਂ ਨਿਕਲਣ ਦੀ ਬਜਾਏ, ਖੂਹ ਦੇ ਵਿੱਚੋਂ ਨਿਕਲਣ ਦੀ ਬਜਾਏ ਮਿੱਠੀਆਂ ਮਿੱਠੀਆਂ ਚੀਜ਼ਾਂ, ਮਠਿਆਈਆਂ ਜੇਬ ਚੋਂ ਕੱਢੀ ਜਾਏ ਤੇ ਖਾਈ ਜਾਏ, ਤੇ ਰੱਸੀ ਨੂੰ ਚੂਹਾ ਕੱਟ ਰਿਹਾ ਹੋਵੇ, ਤਰੇੜਾਂ ਪੈ ਰਹੀਆਂ ਹੋਣ, ਤੇ ਕਿਸੇ ਵੇਲੇ ਵੀ ਡੂੰਘੇ ਖੂਹ ਵਿੱਚ ਡਿੱਗ ਕੇ ਬੰਦੇ ਦੀ ਮੌਤ ਹੋ ਸਕਦੀ।
ਪਰ ਉਹਨੂੰ ਪਰਵਾਹ ਕੋਈ ਨਾ ਹੋਵੇ ਇਸ ਗੱਲ ਦੀ ਵੀ ਚੂਹਾ ਲੱਜ ਨੂੰ ਕੱਟਦਾ ਜਾ ਰਿਹਾ ਹੈ ਤੇ ਕਿੰਨੀ ਉਸ ਬੰਦੇ ਦੀ ਬੇਸਮਝੀ ਵਾਲੀ ਹਾਲਤ ਹੈ। ਉਹ ਸ਼ਬਦ ਉਸ ਭਾਵ ਦਾ ਗੁਰੂ ਜੀ ਇੱਥੇ ਉਚਾਰਨ ਕਰ ਰਹੇ, ਕਹਿੰਦੇ ਅਨਦਿਨ, ਅਨਦਿਨ ਤੋਂ ਭਾਵ ਰੋਜ਼ ਰੋਜ਼, ਅਨਦਿਨ ਮੂਸਾ ਲਾਜ ਟੁਕਾਈ, ਲਾਜ ਲੱਜ ਰੱਸੀ ਨੂੰ ਟੁਕਾਈ, ਟੁੱਕ ਰਿਹਾ ਮੂਸਾ ਚੂਹਾ। ਜੋ ਜੋ ਵੰਝੈ ਡੀਹੜਾ ਸੋ ਉਮਰ ਹੱਥ ਪਵਨ। ਜਿਹੜਾ ਵੀ ਦਿਨ ਲੰਘ ਗਿਆ ਨਾ, ਉਹ ਉਮਰ ਦੇ ਵਿੱਚੋਂ ਘਟ ਗਿਆ। ਜਿਹੜਾ ਵੀ ਦਿਨ ਲੰਘ ਗਿਆ ਉਹ ਘਟ ਗਿਆ। ਦਿਨ ਤੇ ਦੂਰ ਦੀ ਗੱਲ, ਜਿਹੜਾ ਸਾਹ ਵੀ ਲੰਘ ਗਿਆ ਉਹ ਪੂੰਜੀ ਚੋਂ ਖਰਚ ਹੋ ਰਿਹਾ ਹੈ। ਬਾਣੀ ਵਿੱਚ ਬਿਲਕੁਲ ਸਿੱਧੇ ਰੂਪ ਵਿੱਚ ਸਮਝਾਇਆ, ਛਿਨ ਛਿਨ ਔਧ ਬਿਹਾਤ ਹੈ ਫੂਟੇ ਘਾਟ ਜਿਉ ਪਾਨੀ। ਜਿਵੇਂ ਘੜੇ ਦੇ ਵਿੱਚੋਂ, ਫੁੱਟੇ ਦੇ ਵਿੱਚੋਂ ਤਰੇੜ ਜਿਹੀ ਆਈ ਹੋਵੇ, ਇੱਕ ਬੂੰਦ ਵੀ ਪਾਣੀ ਦੀ ਡਿੱਗ ਜਾਏ, ਸਮਝੋ ਉਹਨੇ ਇੱਕ ਦਿਨ ਫਿਰ ਖਾਲੀ ਹੋਣਾ ਹੀ ਆ। ਇਉਂ ਕਹਿੰਦੇ ਨੇ, ਹੇ ਜੀਵ, ਅਨ ਦਿਨ ਜਾਣੀ ਰੋਜ਼ ਰੋਜ਼ ਜਮ ਰੂਪੀ ਚੂਹਾ ਤੇਰੀ ਉਮਰ ਰੂਪੀ ਰੱਸੀ ਨੂੰ ਹੱਥ ਪਾਈ ਖੜਾ ਹੈ, ਰੋਜ਼ ਰੋਜ਼ ਟੁੱਕਦਾ ਜਾਂਦਾ ਹੈ। ਇੱਕ ਦਿਨ ਇਹ ਰੱਸੀ ਨੇ ਜਮਾਂ ਹੀ ਕੱਟੀ ਜਾਣਾ ਤੇ ਤੂੰ ਡਿੱਗ ਜਾਣਾ ਫਿਰ। ਗਿਰਤ ਕੂਪ ਮਹਿ, ਕੂਪ ਜਾਣੀ ਖੂਹ ਵਿੱਚ ਲਮਕਿਆ ਹੋਇਆ। ਗਿਰਤ ਕੂਪ ਮਹਿ ਖਾਹੇ ਮਿਠਾਈ। ਕਹਿੰਦੇ ਦੇਖੋ ਹੈਰਾਨੀ ਵਾਲੀ ਗੱਲ, ਖੂਹ ਵਿੱਚ ਡਿੱਗ ਰਿਹਾ ਹੈ ਤੇ ਹੱਥ ਵਿੱਚ ਮਿਠਾਈ ਲੱਡੂ ਲਈ ਖੜਾ ਵੀ ਪਹਿਲਾਂ ਆਹ ਨਿਬੇੜ ਲਈਏ ਕੰਮ। ਰੱਸੀ ਦੀ ਟੁੱਕੇ ਜਾਣ ਦੀ ਇਹਨੂੰ ਬਿਲਕੁਲ ਪਰਵਾਹ ਨਹੀਂ ਕਹਿੰਦੇ, ਫਿਰ ਡੁੱਬੂਗਾ ਹੀ। ਇਹੋ ਜਿਹੇ ਖੂਹ ਵਿੱਚ ਡਿੱਗਦਾ ਹੈ, ਉਹਦੇ ਵਿੱਚੋਂ ਨਿਕਲਣਾ ਵੀ ਔਖਾ ਫਿਰ। ਸੋਚਤ ਸਾਚਤ ਰੈਨ ਬਿਹਾਨੀ, ਸੋਚਦਿਆਂ ਤੇ ਸੰਚਿਤ ਹੁੰਦਾ ਇਕੱਠੇ ਕਰਨਾ, ਸੰਚਿਤ ਕਰਨਾ। ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਮੋਮਲ ਸ਼ਬਦ ਨਹੀਂ ਵਰਤੇ। ਦੋ ਤਰ੍ਹਾਂ ਦੇ ਸ਼ਬਦ ਆਮ ਭਾਸ਼ਾ ਨੂੰ ਭਾਰੀ ਬਣਾਉਣ ਵਿੱਚ ਆਪਾਂ ਵਰਤਦੇ ਹਾਂ, ਜਿਵੇਂ ਕਾਪੀ ਕੂਪੀ, ਰੋਟੀ ਰਾਟੀ, ਪਾਣੀ ਪੂਣੀ, ਇੱਦਾਂ ਵਰਤਦੇ ਹਾਂ।
ਰੋਟੀ ਤਾਂ ਹੁੰਦੀ ਆ, ਰੂਟੀ ਕੀ ਹੋਇਆ? ਪਾਣੀ ਤਾਂ ਹੁੰਦਾ, ਪੂਣੀ ਕੀ ਹੋਇਆ? ਪੈਨ ਤਾਂ ਹੁੰਦਾ, ਪੈਨ ਪੁੰਨ, ਕਾਪੀ ਕੂਪੀ ਜਾਂ ਕਾਪੀ ਵਾਪੀ। ਆਮ ਭਾਸ਼ਾ 'ਚ ਸ਼ਬਦ ਵਰਤੇ, ਗੁਰਬਾਣੀ 'ਚ ਨਹੀਂ ਵਰਤੇ। ਮੈਂ ਕਈ ਵਾਰ ਇਸ ਚੀਜ਼ ਨੂੰ ਪੂਰੇ ਜ਼ੋਰ ਨਾਲ ਕੋਸ਼ਿਸ਼ ਕੀਤੀ ਵੀ ਕਿਤੇ ਲੱਭ ਜਾਏ ਕਿਤੇ, ਕਿਉਂਕਿ ਘੱਟੋ ਘੱਟ 10-12 ਸਾਲ ਪਹਿਲਾਂ ਮੈਂ ਫਾਰਸੀ ਦਾ ਵਿਆਕਰਨ ਪੜ੍ਹਿਆ ਸੀ, ਤਹਿਸੀਰੁਲ ਮੁਬਤਦੀ। ਉਹਦੇ ਵਿੱਚ ਸ਼ਬਦਾਂ ਦੀ ਪਹਿਲੀ ਜਦੋਂ ਪੜ੍ਹਦੇ ਹਾਂ ਉਹਨੂੰ, ਉਹਦੇ ਵਿੱਚ ਸ਼ਬਦਾਂ ਦੀ ਬਣਤਰ ਦੇ ਬਾਰੇ ਆਉਂਦਾ ਵੀ ਦੋ ਤਰ੍ਹਾਂ ਦੇ ਸ਼ਬਦ ਹੁੰਦੇ ਆ, ਇੱਕ ਨੂੰ ਜੁਮਲਾ ਤੇ ਦੂਜਾ ਮੋਮਲ ਹੁੰਦਾ ਹੈ, ਜਿਹਨੂੰ ਪੰਜਾਬੀ 'ਚ ਆਰਥਕ ਤੇ ਨਿਰਾਰਥਕ ਸ਼ਬਦ ਕਹਿ ਦਿੰਦੇ ਆ। ਆਰਥਿਕ ਸ਼ਬਦ ਜਿਹੜੇ ਕੁਝ ਅਰਥ ਰੱਖਦੇ ਹੋਣ, ਨਿਰਾਰਥਕ ਸ਼ਬਦ ਜਿਨ੍ਹਾਂ ਦੇ ਅਰਥ ਨਾ ਬਣਦੇ ਹੋਣ। ਪਰ ਉੱਥੇ ਉਰਦੂ ਵਾਲਿਆਂ ਨੇ ਫਾਰਸੀ ਦੇ ਵਿਆਕਰਨ 'ਚ ਇੱਕ ਵਾਧਾ ਕੀਤਾ, ਉਹਨਾਂ ਨੇ ਲਿਖਿਆ ਵੀ ਇਹ ਜਿਹੜੇ ਸ਼ਬਦ ਹੁੰਦੇ ਆ ਭਾਸ਼ਾ ਨੂੰ ਭਾਰੀ ਬਣਾਉਣ ਲਈ ਵਰਤੇ ਜਾਂਦੇ। ਉਦੋਂ ਤੋਂ ਮੇਰੇ ਦਿਮਾਗ 'ਚ ਇਹ ਗੱਲ ਚੜ੍ਹੀ ਹੋਈ ਸੀ ਵੀ ਗੁਰਬਾਣੀ ਵਿੱਚ ਵੀ ਹੈਗੇ ਇੱਦਾਂ ਦੇ ਸ਼ਬਦ, ਗੁਰਬਾਣੀ 'ਚ ਨਹੀਂ ਹੈਗੇ। ਆਹ ਜਿਹੜਾ ਇੱਥੇ ਬਣ ਗਿਆ ਸੋਚਤ ਸਾਚਤ, ਆਮ ਆਪਾਂ ਸੋਚਦੇ ਹਾਂ ਸੂਚਦੇ ਹਾਂ ਕਹਿ ਦਿੰਦੇ ਹਾਂ, ਪਰ ਇੱਥੇ ਉਹ ਸ਼ਬਦ ਨਹੀਂ, ਸੰਚਿਤ ਸ਼ਬਦ ਹੈ। ਥੋੜ੍ਹਾ ਜਿਹਾ ਜੇ ਨਾਸਕੀ ਪੜ੍ਹ ਲਈਏ ਤਾਂ ਇਹਦਾ ਅਰਥ ਜਮਾਂ ਹੀ ਸਪਸ਼ਟ ਹੋ ਜਾਂਦਾ, ਸੰਚਿਤ ਕਰਦੇ ਹਾਂ, ਇਕੱਠੇ ਕਰਦੇ ਹਾਂ। ਸੰਚੈ ਸ਼ਬਦ ਤਾਂ ਸਤੀ ਕੇ ਸਾਂਚੈ ਭਾਂਡੇ ਗੁਰਬਾਣੀ 'ਚ ਬਹੁਤ ਵਰਤਿਆ। ਵਿਚਾਰ ਤੇ ਆਈਏ, ਵਿਆਕਰਨ ਚੋਂ ਨਿਕਲ ਆਈਏ। ਸੋਚਤ ਸਾਚਤ ਰੈਨ ਬਿਹਾਨੀ। ਵਿਆਕਰਨ ਵਧੀਆ ਚੀਜ਼ ਹੁੰਦੀ ਹੈ, ਪਰ ਉੱਥੇ ਹੀ ਇਹਨੂੰ ਵਰਤਣਾ ਚਾਹੀਦਾ ਜਿੱਥੇ ਕੋਈ ਅਰਥ ਨਾ ਸਮਝ ਲੱਗੇ, ਮਾੜਾ ਮੋਟਾ ਨਿਯਮ ਸਮਝਾਉਣਾ। ਜੇ ਇਕੱਲਾ ਵਿਆਕਰਨ ਘੋਟੀ ਜਾਈਏ, ਉਚਾਟਤਾ ਵਾਲਾ ਸਬਜੈਕਟ ਹੈ, ਰਸ ਨਹੀਂ ਹੈਗਾ। ਸੋਚਤ ਸਾਚਤ ਰੈਨ ਵਿਹਾਨੀ, ਕਹਿੰਦੇ ਇਸ ਜੀਵ ਦੀ ਸੋਚਾਂ ਸੋਚਦੇ ਹਾਂ ਤੇ ਸਮਾਨ ਨੂੰ ਸੰਚਿਤ ਕਰਦੇ ਹਾਂ ਵੀ ਕੋਈ ਚੀਜ਼ ਬਾਰੇ ਸੋਚ ਲਿਆ, ਫਿਰ ਉਹਦੇ ਵੱਲ ਦੌੜ ਪਿਆ ਉਹਨੂੰ ਪ੍ਰਾਪਤ ਕਰਨ ਲਈ, ਫਿਰ ਉਹ ਮਿਲ ਗਈ, ਉਦੋਂ ਬਾਅਦ ਹੋਰ ਚੀਜ਼ ਵੱਲ ਦੌੜ ਲਿਆ ਵੀ ਆਹ ਮਿਲ ਜਾਏ, ਆਹ ਮਿਲ ਜਾਏ। ਤੇ ਕਦੇ ਵੀ ਇਹ ਮਨ ਮੁਕੰਮਲ ਤੌਰ ਤੇ ਰੱਜਦਾ ਨਹੀਂ, ਬਿਨ ਹਰ ਨਾਮ ਤੋਂ ਨਾ ਇਹ ਮਨ ਨੂੰ ਕਦੇ ਤ੍ਰਿਪਤੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਇਉਂ ਹੀ ਸੋਚਦੇ ਹਾਂ, ਵਿਚਾਰਾਂ ਕਰਦੇ ਹਾਂ, ਕਦੇ ਵਿਚਾਰਾਂ ਬਣਾ ਲਈਆਂ, ਕਦੇ ਢਾਹ ਲਈਆਂ, ਕਦੇ ਸਮਾਨ ਇਕੱਠਾ ਕਰ ਲਿਆ, ਇਉਂ ਹੀ ਰੈਨ ਬਿਹਾਨੀ ਜ਼ਿੰਦਗੀ ਰੂਪੀ ਰਾਤ ਲੰਘ ਗਈ।
ਅਨਕ ਰੰਗ ਮਾਇਆ ਕੇ ਚਿਤਵਤ। ਗੁਰੂ ਜੀ ਕਹਿੰਦੇ ਹੁਣ ਮਾਇਆ ਕਿਹੜਾ ਇੱਕ ਰੰਗ ਦੀ ਹੈ, ਮਾਇਆ ਮਮਤਾ ਹੈ ਬਹੁ ਰੰਗੀ, ਇਹਦੇ ਤਾਂ ਰੰਗ ਹੀ ਬੜੇ ਆ। ਛੋਟੇ ਛੋਟੇ ਹੁੰਦੇ ਆਪਾਂ ਖੇਡਾਂ ਖੇਡਿਆ ਕਰਦੇ, ਹੁਣ ਤੇ ਉਹ ਖੇਡਾਂ ਵੀ ਗਈਆਂ। ਪਹਿਲਾਂ ਖੇਡਦੇ ਸੀ ਪਿੰਡਾਂ ਦੇ ਵਿੱਚ, ਇੱਕ ਬੱਚਾ ਥੱਲੇ ਬਹਿ ਜਾਂਦਾ, ਉਹਦੇ ਸਿਰ ਦੇ ਉੱਤੇ ਮੁੱਠੀਆਂ ਜਿਹੀਆਂ ਰੱਖ ਕੇ ਨਿਆਣੇ ਖੜ੍ਹ ਜਾਂਦੇ। ਆਪੋ ਆਪਣੇ ਇਲਾਕੇ ਦੇ ਹਿਸਾਬ ਨਾਲ ਸ਼ਬਦ ਬਦਲ ਜਾਂਦੇ ਆ, ਪਰ ਸਿਰ ਤੇ ਮੁੱਠੀਆਂ ਰੱਖ ਕੇ ਐਂ ਰੱਖਦੇ, ਉਹ ਕਹਿੰਦੇ ਭੰਡਾ ਭੰਡਾਰੀਆ ਕਿਤਨਾ ਕੁ ਭਾਰ। ਫਿਰ ਕਹਿੰਦੇ ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਇਹ ਬੱਚਿਆਂ ਦੀ ਖੇਡ ਨਹੀਂ ਦਰਅਸਲ ਹੈਗੀ, ਇਹ ਜ਼ਿੰਦਗੀ ਦੀ ਖੇਡ ਹੈ। ਇਹ ਕਿੰਨੇ ਕੁ ਭਾਰ ਨੇ ਜਾਂ ਕਿੰਨੀਆਂ ਕੁ ਜ਼ਿੰਮੇਵਾਰੀਆਂ ਨੇ ਜਾਂ ਕਿੰਨੀਆਂ ਕੁ ਲੋੜਾਂ ਨੇ ਜਾਂ ਮਨ ਦੀਆਂ ਖਾਹਿਸ਼ਾਂ ਨੇ, ਕਦੇ ਇਹ ਮੁੱਕਦੀਆਂ ਨੇ? ਕਦੇ ਰੱਜਿਆ ਕਦੇ ਹੋਇਆ ਵੀ ਲੈ ਵੀ ਬਸ ਬਹੁਤ ਹੈ? ਕਦੇ ਵੀ ਨਹੀਂ। ਗੁਰੂ ਜੀ ਕਹਿੰਦੇ ਅਨਕ ਰੰਗ ਮਾਇਆ ਕੇ ਚਿਤਵਤ, ਲੋੜਾਂ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਪਈ ਹੋ ਜਾਂਦੀ ਆ। ਕਹਿੰਦੇ ਕਬੀਰ ਇਹ ਤਨ ਭੌਂਕਣਾ, ਫਰੀਦ ਜੀ ਨਿਤ ਉੱਠ ਦੁਖੀਆ ਕੌਣ, ਕੰਨੀ ਬੁੱਝੇ ਦੇ ਰਹਾ ਕੀਤੀ ਵਗੈ ਪੌਣ। ਕਹਿੰਦੇ ਇਹ ਤਨ ਤਾਂ ਕੁੱਕਰ ਦੀ ਤਰ੍ਹਾਂ ਬਸ ਜਿਵੇਂ ਕੁੱਤੇ ਦੀ ਆਦਤ ਸੁਭਾਅ ਬਣ ਗਈ ਨਾ ਭੌਂਕਣ ਦੀ, ਇਹ ਆਪਣੀਆਂ ਲੋੜਾਂ ਜੀਆਂ ਬਿਨਾਂ ਮਤਲਬ ਤੋਂ ਗਰਜਾਂ ਜੀਆਂ ਗਿਣਾਈ ਜਾਂਦਾ। ਹੁਣ ਇਹਦੇ ਪਿੱਛੇ ਲੱਗ ਕੇ ਨਿੱਤ ਇਹਦੇ ਪਿੱਛੇ ਫਿਰੀ ਜਾਓ, ਦੁਖੀ ਹੋਣਾ। ਕੌਣ ਦੁਖੀ ਹੋਵੇ ਇਹਦੇ ਪਿੱਛੇ? ਫੇਰ ਕਹਿੰਦੇ ਹੁਣ ਕੀ ਕਰੀਏ? ਕੰਨੀ ਬੁੱਝੇ ਦੇ ਰਹਾ, ਕੰਨ 'ਚ ਕੋਈ ਚੀਜ਼ ਦੇ ਲਓ, ਹੱਥ ਦੇ ਲਓ, ਉਂਗਲ ਦੇ ਲਓ। ਕੀਤੀ ਵਗੈ ਪੌਣ, ਜਿਵੇਂ ਹਵਾ ਚੱਲਦੀ ਕੰਨਾਂ ਨੂੰ ਛਾਂ ਛਾਂ ਕਰਦੀ, ਆਪਾਂ ਹੱਥ ਨਹੀਂ ਲਾ ਲੈਂਦੇ, ਖੜਕਾ ਹੁੰਦਾ। ਇਉਂ ਹੀ ਇਹ ਤਨ ਜਿਵੇਂ ਆਦਤ ਪਈ ਹੁੰਦੀ ਕਿਸੇ ਕੁੱਕਰ ਨੂੰ ਭੌਂਕਣ ਦੀ, ਕੁੱਤੇ ਨੂੰ, ਉੱਦਾਂ ਦੀ ਆਦਤ ਪਈ ਹੋਈ, ਇਹਦੀਆਂ ਲੋੜਾਂ ਪਿੱਛੇ ਸਾਰੀ ਜ਼ਿੰਦਗੀ ਲੰਘ ਜਾਊ। ਕਈ ਜ਼ਿੰਦਗੀਆਂ ਪਹਿਲਾਂ ਵੀ ਲੰਘੀਆਂ, ਪਹਿਲਾਂ ਵੀ ਲੰਘ ਗਈਆਂ, ਇਹ ਵੀ ਲੰਘ ਜਾਊ, ਅੱਗੇ ਫੇਰ ਤਿਆਰ ਹੈ। ਇੱਕ ਮੁੱਠੀ ਚੱਕ ਲਓ, ਹੋਰ ਤਿਆਰ। ਲੋੜ ਇਹਦੀ ਮੁੱਕਣੀ ਨਹੀਂ। ਇਸ ਲਈ ਅਨਕ ਰੰਗ ਮਾਇਆ ਕੇ ਚਿਤਵਤ। ਇਹ ਤਾਂ ਜਿਹੜੀ ਨਵੀਂ ਚੀਜ਼ ਆਉਂਦੀ ਹੈ ਉਹ ਮੇਰੇ ਕੋਲ ਹੋਣੀ ਚਾਹੀਦੀ ਪਹਿਲਾਂ, ਇਹ ਸੋਚ ਹੈ। ਕੋਈ ਵੀ ਚੀਜ਼ ਲੋੜ ਹੋਵੇ ਭਾਵੇਂ ਨਾ ਹੋਵੇ। ਪਹਿਲਾਂ ਇੱਕ ਆਮ ਗੱਲ ਕਹੀ ਜਾਂਦੀ ਸੀ, ਲੋੜ ਕਾਢ ਦੀ ਮਾਂ ਆ। ਲੋੜ ਹੁੰਦੀ ਤੇ ਬੰਦੇ ਚੀਜ਼ ਕੱਢਦੇ ਵੀ ਅੱਗੇ ਚੀਜ਼ ਪ੍ਰਾਪਤ ਕਰਦੇ। ਹੁਣ ਉਲਟ ਹੈ ਕੰਮ।
ਹੁਣ ਲੋੜ ਹੁੰਦੀ ਨਹੀਂ। ਹੁਣ ਤੇ ਕੇਵਲ ਮਸ਼ਹੂਰੀ, ਐਡਵਰਟਾਈਜ਼ਮੈਂਟ ਹੈ ਨਾ ਜਿਹੜੀ, ਇਹ ਤੁਹਾਡੇ ਕੋਲ ਆ ਜਾਂਦੀ, ਆਹ ਵੀ ਚੀਜ਼ ਆ ਗਈ, ਤੁਹਾਨੂੰ ਉਹਦੀ ਲੋੜ ਵੀ ਨਹੀਂ ਹੁੰਦੀ ਤੇ ਉਹ ਮੰਗਾ ਕੇ ਖੜ੍ਹ ਜਾਂਦੇ ਵੀ ਅੱਛਾ ਆਹ ਵੀ ਚੀਜ਼ ਆ ਗਈ, ਆਹ ਵੀ ਆ ਗਈ, ਆਹ ਵੀ ਆ ਗਈ। ਪਹਿਲਾਂ ਕਿਸੇ ਟਾਈਮ ਲੋੜ ਸੀ ਕਿਸੇ ਚੀਜ਼ ਦੀ ਤਾਂ ਚੀਜ਼ ਕੱਢੀ ਜਾਂਦੀ ਸੀ, ਲਈ ਜਾਂਦੀ ਸੀ। ਹੁਣ ਉਹ ਚੀਜ਼ਾਂ ਬਹੁਤੀਆਂ ਆ ਗਈਆਂ ਵੀ ਕੰਮ ਛੋਟੀ ਚੀਜ਼ ਵੀ ਸਰਦੀ, ਦੂਜੀ ਵੀ ਲੈ ਲੈਣੀ, ਉਹ ਵੀ ਲੈ ਲੈਣੀ। ਲੋਕਾਂ ਨੇ ਘਰ ਆਪਣੇ ਥੋਕ ਬਣਾਏ ਪਏ ਸਾਧ ਸੰਗਤ। ਜੇ ਤਾਂ ਚੱਲੂ ਇਉਂ ਜ਼ਿੰਦਗੀ, ਦੇਖੋ ਫੇਰ ਨਹੀਂ ਕਦੇ ਤੁਹਾਨੂੰ ਟਿਕਾ ਮਿਲਣਾ, ਕਿਉਂਕਿ ਮਾਇਆ ਜਿਹੜੀ ਇਹਦੀ ਲੋੜ ਤਾਂ ਗ੍ਰਸਤ ਜੀਵਨ 'ਚ ਪੈਂਦੀ ਓ ਪੈਂਦੀ ਹੈ। ਬਾਣੀ 'ਚ ਵੀ ਲਿਖਿਆ, ਗ੍ਰਹਿ ਸ਼ੋਭਾ ਜਾਂ ਕੇਰੇ ਨਾਹੀ, ਆਵਤ ਪਹੀਆ ਖੂਧੇ ਜਾਹੀ। ਜਿਹਦੇ ਕੋਲ ਗ੍ਰਸਤੀ ਕੋਲ ਕੋਈ ਆਮਦਨੀ ਨਹੀਂ, ਦੋ ਪੈਸੇ ਨਹੀਂ ਕਿਸੇ ਪਾਸੋਂ ਬਣਦੇ, ਉਹਦੇ ਤੇ ਆਇਆ ਗਿਆ ਵੀ ਭੁੱਖਾ ਆ ਜਾਣ ਵਾਲੀ ਗੱਲ ਹੈ। ਤੇ ਫਿਰ ਇਹ ਤਾਂ ਗੱਲ ਤੁਸੀਂ ਆਖੋਗੇ ਜੀ ਬਾਣੀ ਨੇ ਵੀ ਕਹਿ ਦਿੱਤਾ, ਪਰ ਨਾਲ ਇਹ ਵੀ ਆਖਿਆ ਵੀ ਜਿਹੜਾ ਗ੍ਰਸਤੀ ਹੈ ਉਹਨੂੰ ਕੰਟਰੋਲ ਕਰਨਾ ਸਿੱਖੇ ਉਹ। ਮਾਇਆ ਦੇ ਜੇ ਰੰਗਾਂ 'ਚ ਫਸ ਜਾਏ ਫਿਰ ਉਹ ਕਿਸੇ ਤੋਂ ਵੀ ਪੂਰੀਆਂ ਨਹੀਂ ਹੋਣੀਆਂ ਖਾਹਿਸ਼ਾਂ। ਫਿਰ ਜੋ ਜਿੱਡਾ ਮਰਜ਼ੀ ਬੰਦਾ ਭਾਵੇਂ ਰਾਜਾ ਹੀ ਕਿਉਂ ਨਾ ਹੋਵੇ, ਜੋ ਜ਼ਿੰਦਗੀ ਆਪਾਂ ਹੁਣ ਜਿਉਂਦੇ ਹਾਂ, ਇਹ ਕਿਸੇ ਰਾਜਿਆਂ ਤੋਂ ਘੱਟ ਨਹੀਂ ਹੈ। ਜਿਹੇ ਜਿਹੇ ਗੱਦੇ ਤੇ ਤੁਸੀਂ ਸੌਂਦੇ ਹੋ, ਔਰੰਗਜ਼ੇਬ ਉਹੇ ਜਿਹੇ ਤਖਤ ਤੇ ਨਹੀਂ ਸੀ ਬੈਠਦਾ। ਜਿਹੀ ਜਿਹੀ ਸਵਾਰੀ ਹੁਣ ਗੱਡੀ ਦੀ, ਮਰੂਤੀ ਦੀ ਤੁਸੀਂ ਕਰਦੇ ਹੋ, ਹਾਥੀ ਦੀ ਵੀ ਉੱਦਾਂ ਦੀ ਸਵਾਰੀ ਨਹੀਂ ਹੈ। ਸਮਝ ਲਓ ਗੱਲ। ਜੋ ਪੱਖਾ ਤੁਸੀਂ ਸੁੱਚ ਦੱਬ ਕੇ ਚਲਾ ਲੈਂਦੇ ਹੋ, ਦੋ ਬੰਦੇ ਪੱਖਾ ਝੱਲਦੇ ਸੀ ਜਾਂ ਚਾਰ ਬੰਦੇ, ਉਹ ਠੰਡਕ ਨਹੀਂ। ਜਾਂ ਗਰਮੀਆਂ 'ਚ ਤੁਸੀਂ ਏਸੀ ਲਾ ਲੈਂਦੇ ਹੋ, ਠੰਡਾਂ ਦੇ ਵਿੱਚ ਜੋ ਪਾਣੀ ਤੁਸੀਂ ਗਰਮ ਕਰਦੇ ਹੋ ਗੀਜ਼ਰ ਬਟਨ ਦੱਬ ਕੇ, ਉਦੋਂ ਪਤਾ ਕਿੰਨੀ ਮਿਹਨਤ ਕਰਨੀ ਪੈਂਦੀ ਸੀ ਪਾਣੀ ਗਰਮ ਕਰਨ ਲਈ ਹਮਾਮ ਘਰ ਦੇ ਵਿੱਚ। ਔਰ ਉਹ ਕੋਈ ਕੋਈ ਰਾਜਾ ਮਹਾਰਾਜਾ ਕੋਈ ਇਹੀ ਜਿਹੀ ਜ਼ਿੰਦਗੀ ਮਾਣਦਾ ਸੀ, ਆਮ ਸਧਾਰਨ ਜੀਵ ਦੀ ਤਾਂ ਜ਼ਿੰਦਗੀ ਇੱਦਾਂ ਦੀ ਹੁੰਦੀ ਨਹੀਂ ਸੀ। ਹੁਣ ਜੋ ਸੁੱਖ ਤੁਹਾਡੇ ਕੋਲ ਹੈਗੇ, ਉਹ ਅੱਜ ਤੋਂ 100 ਸਾਲ ਪਹਿਲਾਂ ਰਾਜੇ ਹੋ ਚੁੱਕੇ ਜਿਹੜੇ ਉਹਨਾਂ ਕੋਲ ਨਹੀਂ ਸੀ।
ਠੰਡ ਦੇ ਵਿੱਚ ਆਪਣੇ ਹਿਸਾਬ ਨਾਲ ਮੌਸਮ ਕਰ ਲੈਣਾ, ਹੀਟਰ ਲਾ ਲੈਣਾ, ਤੇ ਉਹ ਲਾ ਸਕਦੇ ਸੀ ਕਿਤੇ? ਹੀਟਰ ਹੈਗੇ ਸੀ ਉਦੋਂ? ਤੁਸੀਂ ਇੱਥੇ ਬੈਠ ਕੇ ਦੇਸ਼ਾਂ ਵਿਦੇਸ਼ਾਂ 'ਚ ਗੱਲਬਾਤ ਕਰਦੇ। ਤੁਸੀਂ ਦੇਖੋ ਵੀ ਉਸ ਟਾਈਮ ਦੇ ਰਾਜਿਆਂ ਨਾਲੋਂ ਕਿਤੇ ਤੁਸੀਂ ਅੱਗੇ ਹੋ। ਜੋ ਚੰਗੇਜ਼ ਖਾਨ ਜਾਂ ਬਾਦਸ਼ਾਹ ਸਿਕੰਦਰ ਜਾਂ ਔਰੰਗਜ਼ੇਬ ਜਾਂ ਜਹਾਂਗੀਰ ਜਾਂ ਅਕਬਰ ਵਰਗਿਆਂ ਕੋਲ ਸੁੱਖ ਸੁਵਿਧਾਵਾਂ ਸੀ, ਉਦੋਂ ਵੱਧ ਕੇ ਤੁਹਾਡੇ ਕੋਲ ਨੇ। ਤੇ ਫਿਰ ਤੁਸੀਂ ਇੱਥੇ ਹੀ ਸੋਚ ਲਓ, ਆਮ ਇਨਸਾਨ ਕੋਲ ਉਹ ਸੁਵਿਧਾ ਹੈਗੀ ਜਿਹੜੀ ਅਕਬਰ ਵਰਗਿਆਂ ਕੋਲ, ਸ਼ਾਹਜਹਾਂ ਵਰਗਿਆਂ ਕੋਲ। ਇਹ ਤੇ ਹੈ ਨਹੀਂ ਵੀ ਉਹ ਤੁਸੀਂ ਆਖੋ ਜੀ ਸੋਨਾ ਚਾਂਦੀ ਉਹਨਾਂ ਕੋਲ ਸੀ, ਸੋਨਾ ਤਾਂ ਨਹੀਂ ਕੋਈ ਖਾ ਸਕਦਾ, ਹੀਰੇ ਤਾਂ ਨਹੀਂ ਖਾ ਸਕਦਾ ਕੋਈ। ਖਾਣੀ ਤਾਂ ਆਖਰ ਬੰਦੇ ਨੇ ਰੋਟੀ ਉਹ ਹੁੰਦੀ ਹੈ, ਪ੍ਰਸ਼ਾਦਾ ਹੀ ਛਕਣਾ। ਤੇ ਫਿਰ ਗੱਲ ਕੀ ਹੈ ਕਿ ਹੁਣ ਫਿਰ ਜੇ ਇੰਨੀ ਵਧੀਆ ਜ਼ਿੰਦਗੀ ਹੈ, ਜੇ ਨਜ਼ਰੀਏ ਨਾਲ ਦੇਖੀਏ, ਤੇ ਫਿਰ ਭਟਕਣਾ ਕਿਉਂ ਹੈ? ਇਹੀ ਚੀਜ਼ ਤਾਂ ਗੁਰੂ ਜੀ ਕਹਿ ਰਹੇ, ਕਹਿੰਦੇ ਅਨਕ ਰੰਗ ਮਾਇਆ ਕੇ ਚਿਤਵਤ। ਇਹ ਰੰਗ ਬਸ ਬਦਲ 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 ਚੀਜ਼ਾਂ ਆਈ ਜਾਂਦੀਆਂ, ਆਈ ਜਾਂਦੀਆਂ, ਆਈ ਜਾਂਦੀਆਂ। ਉਧਰ ਨੂੰ ਫਸਿਆ, ਉਧਰ ਨੂੰ ਇਹ ਹੋ ਗਿਆ, ਫਿਰ ਚਿਤਵੀ ਜਾਂਦਾ। ਕਬਹੂ ਨਾ ਸਿਮਰੈ ਸਾਰੰਗ ਪਾਨੀ। ਗੁਰੂ ਜੀ ਕਹਿੰਦੇ ਨਾਮ ਨਹੀਂ ਜਪਦਾ, ਨਾਮ ਵਾਲੇ ਪਾਸੇ ਨਹੀਂ ਲੱਗਦਾ। ਜੇ ਇਹਨੂੰ ਕਹੀਏ ਵੀ ਜਪੋ ਨਾ, ਉਧਰ ਨੂੰ ਨਹੀਂ ਸਿਮਰਨਾ ਚਾਹੀਦਾ। ਆਓ ਲਾਈਏ 2 ਮਿੰਟ। ਵਾਹਿਗੁਰੂ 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 ਵਾਹਿਗੁਰੂ। ਫੋਨ ਬੰਦ ਰੱਖਿਆ ਕਰੋ ਭਾਈ। ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪਿਆ ਕਰੋ, ਇਹ ਬਹੁਤ ਲਾਹੇ ਦੀ ਘੜੀ ਹੈ ਇਹ। ਲੈ ਲਓ ਲਾਹਾ ਜ਼ਿੰਦਗੀ ਦਾ, ਮੁੜ ਕੇ ਹੱਥ ਨਹੀਂ ਲੱਭਣੇ। ਗਵਾਚ ਗਏ ਨਾ ਜਦੋਂ ਲਾਲ, ਫਿਰ ਕਿਸੇ ਕੀਮਤ ਤੇ ਮੁੱਲ ਨਹੀਂ ਮਿਲਣੇ ਸਵਾਸ। ਸ਼ੁਕਰ ਕਰਿਆ ਕਰੋ ਦਾਤੇ ਦਾ, ਪ੍ਰਮਾਤਮਾ ਦਾ, ਗੁਰੂ ਦਾ ਵੀ, ਪ੍ਰਮਾਤਮਾ ਵਾਹਿਗੁਰੂ ਤੇਰਾ ਸ਼ੁਕਰ, ਇਹ ਘੜੀ ਸਾਨੂੰ ਮਿਲ ਗਈ। ਸਰੀਰ ਦਾ ਕੀ ਆ, ਮਾੜਾ ਜਿਹਾ ਢਿੱਲਾ ਮੱਠਾ ਹੋ ਜਾਏ, ਕਿੰਨੇ ਹੀ ਦਿਨ ਫਿਰ ਠੀਕ ਨਹੀਂ ਪੈਂਦਾ, ਸਤਸੰਗ ਵੀ ਛੁੱਟ ਜਾਂਦੀ, ਕਈ ਕੁਛ ਹੋ ਜਾਂਦਾ।
ਗੁਰੂ ਨੇ ਜੇ ਸਾਨੂੰ ਸੰਗਤ ਦਾ ਮੌਕਾ ਦਿੱਤਾ ਹੈ, ਅਸੀਂ ਪਹੁੰਚ ਰਹੇ ਹਾਂ, ਸ਼ੁਕਰਾਨਾ ਕਰੋ, ਨਾਮ ਜਪੋ, ਵਾਹਿਗੁਰੂ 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 ਵਾਹਿਗੁਰੂ। ਕਹਿੰਦੇ ਰਹਾਓ, ਵਿਸ਼ਰਾਮ ਦੇ ਕੇ ਸਮਝਾ ਰਹੇ, ਕਹਿੰਦੇ ਦਰੁਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ। ਜਿਹੜਾ ਤੂੰ ਘਰ ਸਮਝਦਾ ਨਾ ਵੀ ਇਹ ਬਸ ਆਹੀ ਮੇਰਾ ਘਰ ਹੈ, ਬਸ ਇੱਥੇ ਹੀ ਰਹਿਣਾ। ਕਹਿੰਦੇ ਪਤਾ ਹੈ ਕਿਵੇਂ ਹੈ? ਕਹਿੰਦੇ ਜੀ ਕਿਵੇਂ? ਦਰੁਮ ਕੀ ਛਾਇਆ, ਦਰੁਮ ਰੁੱਖ ਨੂੰ ਕਹਿੰਦੇ, ਪਰਛਾਵਿਆਂ ਦੀ, ਰੁੱਖਾਂ ਦੇ ਪਰਛਾਵੇਂ ਜਾਂ ਰੁੱਖਾਂ ਦੀ ਛਾਂ ਕਿੰਨਾ ਕੁ ਸਮਾਂ ਠਹਿਰ ਸਕਦੀ? ਬਦਲ ਜਾਂਦੀ ਨਾ, ਛਾਂ ਬਦਲ ਜਾਂਦੀ। ਸਵੇਰੇ ਜੇ ਕਿਤੇ ਹੋਰ ਹੁੰਦੀ, 10 ਕੁ ਵਜਦਿਆਂ ਨੂੰ, 2 ਕੁ ਵਜਦਿਆਂ ਨੂੰ ਕਿਤੇ ਹੋਰ ਹੁੰਦੀ, 4-5 ਵਜਦਿਆਂ ਨੂੰ ਛਾਂ ਢਲ ਜਾਂਦੀ। ਗੁਰੂ ਜੀ ਕਹਿੰਦੇ ਜਿਵੇਂ ਰੁੱਖ ਦੀ ਛਾਂ ਢਲਦੀ ਹੈ ਔਰ ਰਾਤ ਹੋਈ ਤੇ ਫਿਰ ਉਹ ਨਹੀਂ ਦਿਸਦੀ, ਇਉਂ ਹੀ ਜਿਹੜੇ ਘਰ-ਬਾਰ ਪਦਾਰਥ ਨੇ, ਇਹ ਜੋ ਕੁਝ ਵੀ ਹੈ, ਇਹਨਾਂ ਦੀ ਵੀ ਇਉਂ ਹੀ ਇੱਕ ਮਿਆਦ ਹੈ ਬਸ। ਕਈ ਬੰਦੇ ਐਸੇ ਆਪਣੀ ਜ਼ਿੰਦਗੀ 'ਚ ਬੈਠੇ ਆ ਜਿਨ੍ਹਾਂ ਨੇ ਆਪਣੇ ਹੱਥੀਂ ਪਹਿਲਾਂ ਘਰ ਬਣਾਇਆ, ਬਜ਼ੁਰਗਾਂ ਦੇ ਢੱਠ ਕੇ ਫਿਰ ਆਪ ਬਣਾਇਆ, ਫਿਰ ਉਹ ਵੀ ਪੁਰਾਣੇ ਹੋ ਗਏ, ਫਿਰ ਨਿਆਣਿਆਂ ਨੇ ਉਹ ਵੀ ਢਾਹ ਤੇ ਨਵੇਂ ਬਣਾ ਲਏ। ਜਦੋਂ ਮਾਪਿਆਂ ਨੇ ਬਣਾਇਆ ਸੀ ਉਹ ਵੀ ਚਾਵਾਂ ਨਾਲ ਬਣਾਇਆ ਸੀ, ਤੁਸੀਂ ਬਣਾਇਆ ਚਾਅ ਨਾਲ ਬਣਾਇਆ। ਇੱਕ ਮੈਂ ਤਾਂ ਕਿਹਾ, ਜ਼ਿੰਦਗੀ 'ਚ ਬੰਦਾ ਇੱਕੋ ਵਾਰੀ ਬਣਾਉਂਦਾ ਅਸਲ 'ਚ ਘਰ। ਵਪਾਰੀ ਵਪੂਰੀ ਜਿਹੜੇ ਵੇਚਣ ਵੂਚਣ ਵਾਲੇ ਹੁੰਦੇ ਉਹ ਤਾਂ ਕਈ ਕਈ ਬਣਾਈ ਜਾਂਦੇ ਆ, ਉਹਨਾਂ ਦੇ ਅੰਦਰੋਂ ਉਹ ਅਹਿਸਾਸ ਹੀ ਮਰ ਜਾਂਦਾ। ਆਮ ਬੰਦਾ ਇੱਕ ਵਾਰੀ ਬਣਾ ਲਵੇ ਬਥੇਰਾ। 40 ਕੁ ਸਾਲ ਦੀ ਉਮਰ ਤੱਕ ਜੇ ਘਰ ਬੰਦੇ ਦਾ ਬਣ ਜਾਏ ਤਾਂ ਠੀਕ ਹੈ, ਇੰਨੀ ਕੁ ਉਮਰ 'ਚ ਬਣ ਜਾਣਾ ਚਾਹੀਦਾ, ਬਣਾ ਲਵੇ, ਲੈ ਲਵੇ, ਕੁਛ ਵੀ ਹੋਵੇ। ਉਦੋਂ ਬਾਅਦ ਵਾਲਾ ਜਿਹੜਾ ਸਮਾਂ ਬੱਚਿਆਂ ਦਾ ਹੁੰਦਾ ਫਿਰ, ਕਿਉਂਕਿ ਜਦੋਂ ਬੰਦੇ ਦੀ ਉਮਰ 40 ਸਾਲ ਦੀ ਹੈ ਤਾਂ ਇਉਂ ਲਾ ਕੇ ਚੱਲੋ ਵੀ ਉਹਦੇ ਬੱਚੇ ਉਸ ਟਾਈਮ 15 ਸਾਲ ਦੇ, 14 ਸਾਲ ਦੇ, 13 ਸਾਲ ਦੇ ਇੱਦਾਂ ਹੋਣਗੇ।
ਤੇ ਫੇਰ ਉਹ ਉਦੋਂ ਬਾਅਦ ਫੇਰ ਪੰਗਾ ਲੈ ਕੇ ਖੜ੍ਹ ਜੇ 50 ਦੀ, 60 ਦੀ, 70 ਸਾਲਾਂ ਦੀ ਉਮਰ 'ਚ, ਉਹਦੀ ਮੂਰਖਤਾ ਤਾਂ ਨਹੀਂ ਮੈਂ ਕਹੂੰਗਾ, ਕਿਉਂਕਿ ਬੰਦਿਆਂ ਨੂੰ ਹਾਰਟ ਹੁੰਦੀ ਗੱਲ, ਉਹਦੀ ਆਪਣੀ ਸਮਝ ਹੈ ਜਿੰਨੀ ਕੁ ਵਰਤਦਾ। ਮੈਂ ਜਿਹੜੀ ਬੇਨਤੀ ਕੀਤੀ ਵੀ ਚੱਲ ਆਪਾਂ ਇੱਕੋ ਹੀ ਲਾ ਲਈਏ, ਪਹਿਲਾਂ ਮਾਪਿਆਂ ਨੇ ਬਣਾਇਆ, ਉਹ ਆਪਣੇ ਟਾਈਮ 'ਚ ਉਹ ਪੁਰਾਣਾ ਹੋ ਗਿਆ, ਵਰਤਿਆ ਉਹ ਵੀ, ਆਪਾਂ ਬਣਾਇਆ, ਆਪਣੇ ਵਹਿੰਦਿਆਂ ਵਹਿੰਦਿਆਂ ਆਪਣੇ ਬੱਚਿਆਂ ਦੇ ਟਾਈਮ ਨੂੰ ਉਹ ਵੀ ਪੁਰਾਣਾ ਹੋ ਗਿਆ, ਉਹਨਾਂ ਨੇ ਬਣਾ ਲਿਆ। ਆਪਣੇ ਹਿੰਦੁਸਤਾਨ ਵਿੱਚ ਤੇ ਕਈ ਵਾਰੀ ਇੱਦਾਂ ਚੱਲ ਜਾਂਦਾ ਵੀ ਦੋ ਦੋ ਪੀੜ੍ਹੀਆਂ ਵਰਤ ਜਾਂਦੀਆਂ ਘਰਾਂ ਨੂੰ। ਵਾਹਿਗੁਰੂ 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 ਵਾਹਿਗੁਰੂ। ਹਿੰਦੁਸਤਾਨ ਵਿੱਚ ਦੋ ਦੋ ਪੀੜ੍ਹੀਆਂ, ਤਿੰਨ ਤਿੰਨ ਪੀੜ੍ਹੀਆਂ ਵੀ ਘਰ ਦੇ ਹਿਸਾਬ ਨਾਲ ਬਣਿਆ ਹੋਵੇ, ਵੱਡਾ ਬਣਿਆ ਹੋਵੇ, ਹਵੇਲੀ ਹੋਵੇ, ਉਹਨੂੰ ਵਰਤ ਜਾਂਦੀਆਂ, ਖੁੱਲ੍ਹਾ ਬਣਿਆ ਹੋਵੇ। ਵਿਦੇਸ਼ਾਂ 'ਚ ਐਸਾ ਨਹੀਂ ਹੁੰਦਾ। ਇੱਕ ਪੀੜ੍ਹੀ ਬਸ ਵਰਤਦੀ ਘਰ ਜੇ ਨੂੰ, ਮੁੜ ਕੇ ਉਹਦੀਆਂ ਲੱਕੜਾਂ ਜਿਹੀਆਂ ਦੇ ਬਣਦੇ ਆ, ਫਿਰ ਦੂਜੀ ਪੀੜ੍ਹੀ ਆਪਣਾ ਨਵਾਂ ਬਣਾਉਂਦੀ ਹੈ। 18 ਸਾਲਾਂ ਤੋਂ ਬਾਅਦ ਕਹਿ ਦਿੰਦੇ ਆ ਵੀ ਆਪਣਾ ਪਾਓ ਬਈ, ਬਹੁਤੇ ਪਾਉਂਦੇ, ਬਹੁਤੇ ਪਾਉਂਦੇ ਹੀ ਨਹੀਂ। ਮਤਲਬ ਮੈਂ ਜਿਹੜੀ ਤੁਹਾਨੂੰ ਬੇਨਤੀ ਕਰ ਰਿਹਾ ਵੀ ਘਰ ਜਿਹਨੂੰ ਅਸੀਂ ਮਤਲਬ ਘਰ ਨੂੰ ਐ ਬੰਨ੍ਹ ਕੇ ਖੜ੍ਹ ਗਏ ਰੱਸੇ ਨਾਲ, ਇਹ ਗੁਰੂ ਜੀ ਕਹਿੰਦੇ ਰੁੱਖ ਦੀ ਛਾਂ ਹੈ, ਜਿਹਨੂੰ ਤੁਸੀਂ ਬਹੁਤ ਵੱਡੀ ਪ੍ਰਾਪਤੀ ਸਮਝ ਲਿਆ। ਠੀਕ ਹੈ, ਬੰਦੇ ਕੋਲ ਹੋਣਾ ਚਾਹੀਦਾ। ਤਿੰਨ ਬੇਸਿਕ ਨੀਡ ਨੇ ਬੰਦੇ ਦੀਆਂ, ਪ੍ਰਸ਼ਾਦਾ ਚਾਹੀਦਾ ਹੈ, ਸਰੀਰ ਢੱਕਣ ਲਈ ਕੱਪੜਾ ਚਾਹੀਦਾ ਹੈ, ਤੇ ਸਿਰ ਛੁਪਾਉਣ ਲਈ ਛੱਤ ਚਾਹੀਦੀ ਹੈ। ਰੋਟੀ, ਕੱਪੜਾ ਤੇ ਮਕਾਨ ਆਮ ਕਹਿੰਦੇ ਆ, ਪਰ ਆਤਮਿਕ ਜਿਹੜੀ ਲੋੜ ਹੈ ਉਹ ਆਮ ਇਹਨਾਂ ਚੀਜ਼ਾਂ 'ਚ ਗਿਣੀ ਨਹੀਂ ਜਾਂਦੀ। ਸਭ ਤੋਂ ਵੱਡੀ ਲੋੜ ਹੈ ਨਾਮ, ਨਾਮ ਹੈ ਸਭ ਤੋਂ ਵੱਡੀ ਲੋੜ। ਜਦੋਂ ਤੋਂ ਜੰਮਿਆ ਉਦੋਂ ਤੋਂ ਨਾਮ। ਭਗਤਾਂ ਦਾ ਜੀਵਨ ਪੜ੍ਹੋਗੇ, ਕਈ ਵਾਰੀ ਰੋਟੀ ਵੀ ਨਹੀਂ ਮਿਲੀ, ਭਗਤ ਇਦਾਂ ਦੇ ਹੋਏ, ਕਈ ਵਾਰੀ ਭੁੱਖਾ ਰਹਿਣਾ ਪਿਆ, ਨਾਮ ਨਹੀਂ ਛੱਡਿਆ। ਕਈ ਵਾਰੀ ਕੱਪੜੇ ਦੀ ਵੀ ਥੁੜ ਰਹੀ, ਫਿਰ ਵੀ ਨਾਮ ਜਪਦੇ ਰਹੇ। ਕਈ ਵਾਰੀ ਘਰ ਵੀ ਨਹੀਂ ਸੀ। ਰਵਿਦਾਸ ਜੀ ਛੱਪੜੀ 'ਚ ਕਿੰਨਾ ਸਮਾਂ ਰਹਿੰਦੇ ਰਹੇ, ਕਬੀਰ ਜੀ ਰਹਿੰਦੇ ਰਹੇ। ਬਾਅਦ ਵਿੱਚ ਜਾ ਕੇ ਰਵਿਦਾਸ ਜੀ ਨੂੰ ਕਿਸੇ ਪ੍ਰੇਮੀ ਨੇ, ਪੈਸਾ ਸੀਗਾ ਉਹਦੇ ਕੋਲ, ਗੁਰੂ ਨੇ ਉਹਦੇ ਦਿਲ 'ਚ ਤਰਸ ਪਾਇਆ ਵੀ ਇਹਨੂੰ ਵੀ ਚਾਹੀਦੀ ਹੈ ਛੱਤ ਤੇ, ਉਹਨੂੰ ਬਣਾ ਕੇ ਦਿੱਤਾ ਘਰ। ਪਹਿਲਾਂ ਤਾਂ ਇੱਦਾਂ ਹੀ ਰਹਿੰਦੇ ਰਹੇ, ਪਰ ਸਭ ਨਾਲੋਂ ਵੱਡੀ ਚੀਜ਼ ਸੀ ਜਿਹੜੀ, ਉਹ ਚੀਜ਼ ਸੀ ਨਾਮ।
ਦੁਨਿਆਵੀ ਬੋਲਚਾਲ ਵਿੱਚ ਇਹ ਚੀਜ਼ ਹੈ ਨਹੀਂ। ਗੁਰੂ ਜੀ ਕਹਿੰਦੇ ਤੂੰ ਜਿਹੜੀਆਂ ਚੀਜ਼ਾਂ ਨਾਲ ਬੰਨਿਆ ਬੈਠਾ, ਦਰੁਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ, ਤੂੰ ਇਹਨੂੰ ਨਿਸ਼ਚਲ ਸਮਝੀ ਬੈਠਾ, ਇਹਦੇ ਨਾਲ ਆਪਣੇ ਆਪ ਨੂੰ ਬੰਨੀ ਬੈਠਾ, ਇਹ ਰੁੱਖ ਦੀ ਛਾਇਆ। ਕਾਲ ਕੈ ਫਾਂਸ ਸਕਤ ਸਰ ਸਾਂਧਿਆ। ਕਹਿੰਦੇ ਕਾਲ ਦੀ ਫਾਹੀ 'ਚ ਤੂੰ ਫਸਿਆ ਪਿਆ ਤੇ ਮੌਤ ਤੇਰੇ ਵੱਲ ਆ ਰਹੀ ਹੈ, ਭੱਜੀ ਆ ਰਹੀ ਹੈ, ਦੌੜੀ ਆ ਰਹੀ ਹੈ। ਕਾਲ ਬਿਆਲ, ਕਾਲ ਰੂਪੀ ਬਿਆਲ ਸੱਪ, ਇਹ ਸਿਰ ਪਰਿਓ ਡੋਲੈ ਮੁਖ ਪਸਾਰੈ ਨੀਤ। ਮੌਤ ਦਾ ਸੱਪ ਤੇਰੇ ਸਿਰ ਤੇ ਐ ਖੜਾ ਤੇ ਮੂੰਹ ਟੱਡੀ ਖੜਾ। ਕਾਲ ਅਹੇਰੀ ਫਿਰੈ ਬੱਧਕ ਜਿਉ। ਕਬੀਰ ਜੀ ਨੇ ਇਹਨੂੰ ਹੋਰ ਤਰੀਕੇ ਆਖਿਆ, ਕਾਲ ਦਾ ਸ਼ਿਕਾਰੀ ਤੇਰੇ ਸਿਰ ਤੇ ਖੜਾ ਹੈ ਤੀਰ ਛੱਡਣ ਨੂੰ। ਕਾਲ ਕੈ ਫਾਂਸ, ਮੌਤ ਦੀ ਫਾਹੀ ਪਈ ਹੋਈ ਆਪਣੇ ਵੱਲ ਖਿੱਚ ਰਹੀ, ਸਖਤ ਸਰ ਸਾਂਧਿਆ। ਮਾਇਆ ਨੇ ਤੇਰੇ ਵੱਲ ਤੀਰ ਖਿੱਚ ਰੱਖਿਆ ਤੇ ਮਾਇਆ ਤੈਨੂੰ ਤੀਰ ਮਾਰ ਰਹੀ ਹੈ, ਪਿੱਛੋਂ ਤੈਨੂੰ ਮੌਤ ਰੱਸਾ ਪਾ ਕੇ ਆਪਣੇ ਵੱਲ ਖਿੱਚ ਰਹੀ ਹੈ ਤੇ ਮਾਇਆ ਤੇਰੇ ਐਸੇ ਤੀਰ ਮਾਰ ਦਿੱਤੇ ਮੋਹ ਦੇ, ਲਾਲਚ ਦੇ, ਲੋਭ ਦੇ, ਕ੍ਰੋਧ ਦੇ, ਹੰਕਾਰ ਦੇ, ਵਿਕਾਰਾਂ ਦੇ, ਤੈਨੂੰ ਚੇਤੇ ਨਹੀਂ ਆਉਣ ਦੇ ਰਹੀ ਕਿ ਇਹ ਤਾਂ ਜਾ ਰਿਹਾ ਸਮਾਂ ਤਾਂ, ਇਹ ਤਾਂ ਜਾ ਰਿਹਾ। ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਵ ਘਟੈ ਤਨ ਛੀਜੈ। ਇਹ ਤੇ ਹਰ ਘੜੀ ਹਰ ਪਲ ਲੰਘਦਾ ਜਾ ਰਿਹਾ, ਇਹ ਨਹੀਂ ਸਮਝ ਲੱਗ ਰਹੀ ਕਹਿੰਦੇ।